ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ। ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ। ਤੇਰੇ ਨਾਲ ਹੀ ਸਾਰਾ ਕੁਝ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ।
ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰੇ, ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ।
ਪੰਛੀ ਵੀ ਤਾਂ ਹੁਣ ਘਰਾਂ ਨੂੰ ਮੁੜ ਪਏ, ਤੂੰ ਯਾਰਾ ਕਿਸ ਰਾਹ ਪਿਆ ਏਂ। ਹਾਲ ਦੇਖ ਪਰਿਵਾਰ ਦਾ ਆ ਕੇ, ਰਾਹ ਨੂੰ ਵੀ ਕੀ ਰਾਹ ਪਿਆ ਏ। ਸਮਾਂ ਮਾੜਾ ਤਾਂ ਆਉਂਦਾ ਜਾਂਦਾ, ਜਲਦੀ ਮੁੜਿਆ ਘਰ ਨੂੰ ਇੱਕ ਰਾਹ ਪਿਆ ਏ। ਇਹ ਜਿਹੜਾ ਸ਼ੇਰ ਹੈ, ਇਹ ਅਸੀਂ ਆਪਣੇ ਵੀਰ ਜਸਮੀਤ ਸਿੰਘ ਜੱਸੀ, ਜੋ ਗੱਤਕੇ ਦੀ ਜਾਨ, Daler Khalsa Gatka Group ਦੇ ਵਿੱਚ 15-20 ਸਾਲ ਉਹਨੇ ਪਰਫਾਰਮ ਕੀਤੀ ਆ, 15-16 ਸਾਲ। ਤੇ ਉਹ ਆਪਣਾ ਇੱਕ ਚਾਂਪ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਉਹਨੇ ਰੋਪੜ ਦੇ ਵਿੱਚ। ਤੇ ਉਹ 11 ਤਰੀਕ ਦਾ ਉੱਥੇ ਦੁਕਾਨ ਦੇ ਬਾਹਰ ਗੱਡੀ ਖੜੀ ਕਰਕੇ ਉਸ ਤੋਂ ਬਾਅਦ ਚਲਾ ਗਿਆ। ਹਜੇ ਤੱਕ 2-3 ਦਿਨ ਹੋ ਗਏ, ਪਰਿਵਾਰ ਪਰੇਸ਼ਾਨ ਹੈ। ਤੇ ਆਜੋ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹਾਂ ਇਸ ਵਕਤ।
ਹਾਂਜੀ, ਜਿੰਨੀ ਵੀ ਸੰਗਤ ਸਾਨੂੰ ਦਿਖ ਰਹੀ ਹੈ ਜੀ, Daler Khalsa Gatka Group ਦੇ ਪੇਜ ਦੇ ਉੱਪਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਅੱਜ ਖੜੇ ਹਾਂ ਜੱਸੀ ਵੀਰੇ ਦੇ ਘਰੇ। ਤੇ ਪਹਿਲਾਂ ਤਾਂ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਜੱਸੀ ਵੀਰ ਨੂੰ ਵੀ ਜਿੱਥੇ ਵੀ ਇਹ ਵੀਡੀਓ ਸਾਡੀ ਦਿਖੇ, ਵੀਰੇ ਯਾਰ ਬਹੁਤ ਘਰ ਦੇ ਮਾਪੇ, ਭੈਣ, ਬਹੁਤ ਸਾਰੇ ਜਿੰਨੇ ਵੀ ਸਾਡੇ ਆਪਣੇ ਸੱਜਣ ਮਿੱਤਰ ਸਾਰੇ ਬਹੁਤ ਪਰੇਸ਼ਾਨ ਹੋਏ ਆ। ਹੱਥ ਜੋੜ ਕੇ ਬੇਨਤੀ ਆ, ਜਿੱਥੇ ਵੀ ਸਾਨੂੰ ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ ਹੱਲ ਪਰੇਸ਼ਾਨੀ ਹੋਊਗੀ, ਕੋਈ ਵੀ ਹੈਗੇ ਤੇਰੇ ਭਰਾ ਬੈਠੇ ਸਾਰੇ, ਠੀਕ ਆ, ਆਪਾਂ ਹੱਲ ਕਰ ਲਵਾਂਗੇ। ਤੇ ਮਾਤਾ ਜੀ ਮਾੜਾ ਦੱਸੋ ਜੀ, ਕਰਿਓ ਬੇਨਤੀ।
ਜੱਸੀ, ਜਿੱਥੇ ਵੀ ਹੈਗਾ ਪੁੱਤ ਆ ਜਾ, ਘਰ ਨੂੰ ਆ ਜਾ।
ਥੋੜੀ ਉੱਚੀ ਬੋਲ ਮਾਤਾ ਜੀ।
ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ। ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ। ਤੇਰੇ ਨਾਲ ਹੀ ਸਾਰਾ ਕੁਝ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹੀ ਤੇਰੇ ਅੱਗੇ ਬੇਨਤੀ ਕਰ ਰਹੀ ਹਾਂ, ਆ ਜਾ ਘਰ ਨੂੰ।
ਬਾਪੂ ਤੁਸੀਂ ਵੀ ਬੋਲ ਦਿਓ।
ਪੁੱਤਰਾ, ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰੇ ਆ, ਬੇਨਤੀ ਹੈ ਤੇਰੇ, ਦੇਖ ਮੇਰੀ ਗੱਲ ਸੁਣ, ਤੂੰ ਮੈਨੂੰ ਪਤਾ ਸਾਡੀ ਗੱਲ ਹਰੇਕ ਮੰਨਦਾ, ਠੀਕ ਆ, ਪਰ ਭਰਾ ਜਾਣ ਕੇ ਨਹੀਂ ਤੇਰਾ ਮੈਂ ਉਸਤਾਦ ਜਾਣ ਕੇ ਕਹਿੰਦਾ ਯਾਰ, ਜਿੱਥੇ ਵੀ ਮੇਰਾ ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਵੀ ਕਹਿ ਦੇ।
ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ, ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ, ਤੇਰੇ ਨਾਲ ਹੀ ਸਾਰਾ ਕੁਝ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹ
ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰੇ ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ
ਪੰਛੀ ਵੀ ਤਾਂ ਹੁਣ ਘਰਾਂ ਨੂੰ ਮੁੜ ਪਏ, ਤੂੰ ਯਾਰਾ ਕਿਸ ਰਾਹ ਪਿਆ ਏ। ਹਾਲ ਦੇਖ ਪਰਿਵਾਰ ਦਾ ਆ ਕੇ, ਰਾਹ ਨੂੰ ਵੀ ਕੀ ਰਾਹ ਪਿਆ ਏ। ਸਮਾਂ ਮਾੜਾ ਤਾਂ ਆਉਂਦਾ ਜਾਂਦਾ, ਜਲਦੀ ਮੁੜਿਆ ਘਰ ਨੂੰ ਇੱਕ ਰਾਹ ਪਿਆ ਏ। ਇਹ ਜਿਹੜਾ ਸ਼ੇਰ ਹੈ, ਇਹ ਅਸੀਂ ਆਪਣੇ ਵੀਰ ਜਸਮੀਤ ਸਿੰਘ ਜੱਸੀ, ਜੋ ਗੱਤਕੇ ਦੀ ਜਾਨ, Daler Khalsa Gatka Group ਦੇ ਵਿੱਚ 15-20 ਸਾਲ ਉਹਨੇ ਪਰਫਾਰਮ ਕੀਤੀ ਆ, 15-16 ਸਾਲ, ਤੇ ਉਹ ਆਪਣਾ ਇੱਕ ਚਾਂਪ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਉਹਨੇ ਰੋਪੜ ਦੇ ਵਿੱਚ। ਤੇ ਉਹ 11 ਤਰੀਕ ਦਾ ਉੱਥੇ ਦੁਕਾਨ ਦੇ ਬਾਹਰ ਗੱਡੀ ਖੜੀ ਕਰਕੇ ਉਸ ਤੋਂ ਬਾਅਦ ਚਲਾ ਗਿਆ। ਹਜੇ ਤੱਕ 2-3 ਦਿਨ ਹੋ ਗਏ, ਪਰਿਵਾਰ ਪਰੇਸ਼ਾਨ ਹੈ। ਤੇ ਆਜੋ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹਾਂ ਇਸ ਵਕਤ।
ਹਾਂਜੀ, ਜਿੰਨੀ ਵੀ ਸੰਗਤ ਸਾਨੂੰ ਦਿਖ ਰਹੀ ਹੈ ਜੀ, Daler Khalsa Gatka Group ਦੇ ਪੇਜ ਦੇ ਉੱਪਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਅੱਜ ਖੜੇ ਹਾਂ ਜੱਸੀ ਵੀਰੇ ਦੇ ਘਰੇ, ਤੇ ਪਹਿਲਾਂ ਤਾਂ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਜੱਸੀ ਵੀਰ ਨੂੰ ਵੀ ਜਿੱਥੇ ਵੀ ਇਹ ਵੀਡੀਓ ਸਾਡੀ ਦਿਖੇ, ਵੀਰੇ ਯਾਰ ਬਹੁਤ ਘਰ ਦੇ ਮਾਪੇ, ਭੈਣ, ਬਹੁਤ ਸਾਰੇ ਜਿੰਨੇ ਵੀ ਸਾਡੇ ਆਪਣੇ ਸੱਜਣ ਮਿੱਤਰ ਸਾਰੇ ਬਹੁਤ ਪਰੇਸ਼ਾਨ ਹੋਏ ਆ। ਹੱਥ ਜੋੜ ਕੇ ਬੇਨਤੀ ਆ, ਜਿੱਥੇ ਵੀ ਸਾਨੂੰ ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ ਹੱਲ ਪਰੇਸ਼ਾਨੀ ਹੋਊਗੀ, ਕੋਈ ਵੀ ਹੈਗੇ ਤੇਰੇ ਭਰਾ ਬੈਠੇ ਸਾਰੇ, ਠੀਕ ਆ, ਆਪਾਂ ਹੱਲ ਕਰ ਲਵਾਂਗੇ। ਤੇ ਮਾਤਾ ਜੀ ਮਾੜਾ ਦੱਸੋ ਜੀ, ਕਰਿਓ ਬੇਨਤੀ।
ਜੱਸੀ, ਜਿੱਥੇ ਵੀ ਹੈਗਾ ਪੁੱਤ ਆ ਜਾ, ਘਰ ਨੂੰ ਆ ਜਾ।
ਥੋੜ੍ਹੀ ਉੱਚੀ ਬੋਲੋ ਮਾਤਾ ਜੀ।
ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ, ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ, ਤੇਰੇ ਨਾਲ ਹੀ ਸਾਰਾ ਕੁਝ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹੀ ਤੇਰੇ ਅੱਗੇ ਬੇਨਤੀ ਕਰ ਰਹੀ ਹਾਂ, ਆ ਜਾ ਘਰ ਨੂੰ।
ਬਾਪੂ ਤੁਸੀਂ ਵੀ ਬੋਲ ਦਿਓ।
ਪੁੱਤਰਾ, ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰਿਆ, ਬੇਨਤੀ ਹੈ ਤੇਰੇ, ਦੇਖ ਮੇਰੀ ਗੱਲ ਸੁਣ, ਤੂੰ ਮੈਨੂੰ ਪਤਾ ਸਾਡੀ ਗੱਲ ਹਰੇਕ ਮੰਨ ਲੈਂਦਾ, ਠੀਕ ਆ, ਪਰ ਭਰਾ ਜਾਣ ਕੇ ਨਹੀਂ ਤੇਰਾ, ਮੈਂ ਉਸਤਾਦ ਜਾਣ ਕੇ ਕਹਿੰਦਾ ਯਾਰ, ਜਿੱਥੇ ਵੀ ਮੇਰਾ ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਵੀ ਕਹਿ ਦੇ।
ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ, ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ, ਤੇਰੇ ਨਾਲ ਹੀ ਸਾਰਾ ਕੁਛ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹ
ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰੇ, ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ।
ਪੰਛੀ ਵੀ ਤਾਂ ਹੁਣ ਘਰਾਂ ਨੂੰ ਮੁੜ ਪਏ, ਤੂੰ ਯਾਰਾ ਕਿਸ ਰਾਹ ਪਿਆ ਏ। ਹਾਲ ਦੇਖ ਪਰਿਵਾਰ ਦਾ ਆ ਕੇ, ਰਾਹ ਨੂੰ ਵੀ ਕੀ ਰਾਹ ਪਿਆ ਏ। ਸਮਾਂ ਮਾੜਾ ਤਾਂ ਆਉਂਦਾ ਜਾਂਦਾ, ਜਲਦੀ ਮੁੜਿਆ ਘਰ ਨੂੰ ਇੱਕ ਰਾਹ ਪਿਆ ਏ। ਇਹ ਜਿਹੜਾ ਸ਼ੇਰ ਹੈ, ਇਹ ਅਸੀਂ ਆਪਣੇ ਵੀਰ ਜਸਮੀਤ ਸਿੰਘ ਜੱਸੀ, ਜੋ ਗੱਤਕੇ ਦੀ ਜਾਨ, Daler Khalsa Gatka Group ਦੇ ਵਿੱਚ 15-20 ਸਾਲ ਉਹਨੇ ਪਰਫਾਰਮ ਕੀਤੀ ਆ, 15-16 ਸਾਲ, ਤੇ ਉਹ ਆਪਣਾ ਇੱਕ ਚਾਂਪ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਉਹਨੇ ਰੋਪੜ ਦੇ ਵਿੱਚ। ਤੇ ਉਹ 11 ਤਰੀਕ ਦਾ ਉੱਥੇ ਦੁਕਾਨ ਦੇ ਬਾਹਰ ਗੱਡੀ ਖੜੀ ਕਰਕੇ ਉਸ ਤੋਂ ਬਾਅਦ ਚਲਾ ਗਿਆ। ਹਜੇ ਤੱਕ 2-3 ਦਿਨ ਹੋ ਗਏ, ਪਰਿਵਾਰ ਪਰੇਸ਼ਾਨ ਹੈ। ਤੇ ਆਜੋ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹਾਂ ਇਸ ਵਕਤ।
ਹਾਂਜੀ, ਜਿੰਨੀ ਵੀ ਸੰਗਤ ਸਾਨੂੰ ਦਿਖ ਰਹੀ ਹੈ ਜੀ, Daler Khalsa Gatka Group ਦੇ ਪੇਜ ਦੇ ਉੱਪਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਅੱਜ ਖੜੇ ਹਾਂ ਜੱਸੀ ਵੀਰੇ ਦੇ ਘਰੇ, ਤੇ ਪਹਿਲਾਂ ਤਾਂ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਜੱਸੀ ਵੀਰ ਨੂੰ ਵੀ ਜਿੱਥੇ ਵੀ ਇਹ ਵੀਡੀਓ ਸਾਡੀ ਦਿਖੇ, ਵੀਰੇ ਯਾਰ ਬਹੁਤ ਘਰ ਦੇ ਮਾਪੇ, ਭੈਣ, ਬਹੁਤ ਸਾਰੇ ਜਿੰਨੇ ਵੀ ਸਾਡੇ ਆਪਣੇ ਸੱਜਣ ਮਿੱਤਰ ਸਾਰੇ ਬਹੁਤ ਪਰੇਸ਼ਾਨ ਹੋਏ ਆ। ਹੱਥ ਜੋੜ ਕੇ ਬੇਨਤੀ ਆ, ਜਿੱਥੇ ਵੀ ਸਾਨੂੰ ਤੂੰ ਦੇਖ ਰਿਹਾ ਆ ਜਾਂ ਕਿਸੇ ਕੋਲ ਵੀ ਵੀਡੀਓ ਇਹ ਪਹੁੰਚਦੀ ਆ, ਠੀਕ ਆ, ਤੇ ਆਪਣੇ ਘਰੇ ਆ ਜਾ ਯਾਰ, ਜੇ ਵੀ ਕੋਈ ਹੱਲ ਪਰੇਸ਼ਾਨੀ ਹੋਊਗੀ, ਕੋਈ ਵੀ ਹੈਗੇ ਤੇਰੇ ਭਰਾ ਬੈਠੇ ਸਾਰੇ, ਠੀਕ ਆ, ਆਪਾਂ ਹੱਲ ਕਰ ਲਵਾਂਗੇ। ਤੇ ਮਾਤਾ ਜੀ ਮਾੜਾ ਦੱਸੋ ਜੀ, ਕਰਿਓ ਬੇਨਤੀ।
ਜੱਸੀ, ਜਿੱਥੇ ਵੀ ਹੈਗਾ ਪੁੱਤ ਆ ਜਾ, ਘਰ ਨੂੰ ਆ ਜਾ।
ਥੋੜ੍ਹੀ ਜਿਹੀ ਉੱਚੀ ਬੋਲੋ ਮਾਤਾ ਜੀ।
ਜੱਸੀ ਪੁੱਤ, ਜਿੱਥੇ ਵੀ ਹੈਗਾ ਘਰ ਨੂੰ ਆ ਜਾ, ਅਸੀਂ ਸਾਰਾ ਕੁਝ ਠੀਕ ਕਰ ਦੇਣਾ, ਤੂੰ ਘਰ ਆ ਜਾ, ਤੇਰੇ ਨਾਲ ਹੀ ਸਾਰਾ ਕੁਛ ਆ ਸਾਡਾ ਜਹਾਨ। ਜਿੱਥੇ ਵੀ ਹੈਗਾ ਆ ਜਾ, ਬਸ ਘਰ ਨੂੰ ਆ ਜਾ। ਇਹੀ ਤੇਰੇ ਅੱਗੇ ਬੇਨਤੀ ਕਰ ਰਹੀ ਹਾਂ, ਆ ਜਾ ਘਰ ਨੂੰ।
ਬਾਪੂ ਤੁਸੀਂ ਵੀ ਬੋਲ ਦਿਓ।
ਪੁੱਤਰਾ ਜਿੱਥੇ ਵੀ ਹੈਗਾ ਤੂੰ ਆ ਜਾ ਪੁੱਤ।
ਭਰਾ ਮੇਰਿਆ, ਬੇਨਤੀ ਹੈ ਤੇਰੇ, ਦੇਖ ਮੇਰੀ ਗੱਲ ਸੁਣ, ਤੂੰ ਮੈਨੂੰ ਪਤਾ ਸਾਡੀ ਗੱਲ ਹਰੇਕ ਮੰਨਦਾ, ਠੀਕ ਆ, ਪਰ ਭਰਾ ਜਾਣ ਕੇ ਨਹੀਂ ਤੇਰਾ ਮੈਂ ਉਸਤਾਦ ਜਾ ਕੇ ਕਹਿੰਦਾ ਯਾਰ, ਜਿੱਥੇ ਵੀ ਮੇਰਾ ਭਰਾ ਹੈਗਾ, ਠੀਕ ਆ, ਘਰੇ ਆ ਜਾ ਯਾਰ, ਜੋ ਵੀ ਘਰ ਵੀ ਹੈਗੀ ਆ, ਠੀਕ ਆ, ਅਸੀਂ ਸਾਰੀ ਹੱਲ ਕਰ ਲਵਾਂਗੇ। ਤੇਰੇ ਚਰਨਾਂ 'ਚ ਬੇਨਤੀ ਹੈ ਭਰਾ ਮੇਰਿਆ, ਤੂੰ ਵੀ ਕਹਿ ਦੇ।